ਹੈਲੋ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਅੱਜ ਆਪਾਂ ਤੁਹਾਨੂੰ ਪਾਓ ਭਾਜੀ ਬਣਾਉਣਾ ਸਿਖਾਵਾਂਗੇ। ਆਪਾਂ ਆਏ ਹਾਂ ਮਸ਼ਹੂਰ ਪਾਓ ਭਾਜੀ ਵਾਲੇ ਕੋਲੇ। ਚਲੋ ਦੇਖਦੇ ਹਾਂ ਕਿਵੇਂ ਬਣਾਉਂਦਾ ਇਹ। ਪਹਿਲਾਂ ਇਹਨੇ ਪਾ ਲਿਆ ਬਟਰ, ਅਮੂਲ ਦਾ ਬਟਰ ਪਾਇਆ ਫੁੱਲ ਫੁੱਲ ਟਿੱਕੀ, ਅਤੇ ਉਹਨੂੰ ਵਿਚਾਲਿਓਂ ਵੱਢ ਲਿਆ, ਪਿਘਲਾ ਲਿਆ ਚੰਗੀ ਤਰ੍ਹਾਂ। ਫਿਰ ਵਿੱਚ ਪਾਤਾ ਜੀਰਾ, ਉਹ ਮਸਾਲਿਆਂ ਦਾ ਰਾਜਾ। ਹੁਣ ਇਹਨੂੰ ਥੋੜ੍ਹਾ ਜਿਹਾ ਪਿਘਲਾ ਕੇ, ਮੈਸ਼ ਕਰਕੇ ਇਹਨੂੰ, ਇਹਦੇ ਵਿੱਚ ਪਾ ਤੇ ਪਿਆਜ਼, ਵੈਜੀਟੇਬਲ ਕੱਟੇ ਹੋਏ ਨੇਗੇ, ਅਤੇ ਸ਼ਿਮਲਾ ਮਿਰਚ ਪਾਤੀ ਜੀ ਇਹਦੇ ਵਿੱਚ। ਸ਼ਿਮਲਾ ਮਿਰਚ ਪਾ ਕੇ ਫਿਰ ਇਹਨੂੰ ਮਿਕਸ ਕਰੂਗਾ ਇਹ। ਇਹਨੂੰ ਮਿਕਸ ਕਰਕੇ ਚੰਗੀ ਤਰ੍ਹਾਂ ਗਰਮ ਕਰਕੇ ਥੋੜ੍ਹਾ ਜਿਹਾ ਉਹ ਕਰ ਲੈਣਾ। ਉਹ ਤੋਂ ਬਾਅਦ ਫਿਰ ਆਹ ਟਮਾਟਰ ਟਮੂਟਰ ਸਾਰਾ ਕੁਛ ਪਾ ਲੈਣਾ ਇਹਦੇ ਵਿੱਚ। ਟਮਾਟਰ ਟਮੂਟਰ ਪਾ ਕੇ ਇਹਨੂੰ ਥੋੜ੍ਹਾ ਜਿਹਾ ਰਲਾ ਲੈਣਾ। ਰਲਾਉਣ ਤੋਂ ਬਾਅਦ ਇਹਦੇ ਵਿੱਚ ਆਪਣੇ ਕਹਿੰਦੇ ਨੇ ਕਿ ਆਹ ਪਾ ਲੈਣੇ ਨੇ ਛੋਲੇ, ਚਿੱਟੇ ਛੋਲੇ ਉਬਲੇ ਹੋਏ, ਪੀਸ ਕੇ। ਪੀਸ ਕੇ ਇਹਨੂੰ ਪਾਉਣੇ ਆ ਆਪਣੇ, ਇਹਦੇ ਨਾਲ ਟੇਸਟ ਵਧੀਆ ਆ ਜਾਂਦਾ ਗਾ। ਅਤੇ ਇਸ ਤੋਂ ਬਾਅਦ ਇਹਨੂੰ ਮੈਸ਼ ਕਰਕੇ ਫਿਰ ਇਹਨੂੰ ਆਪਣਾ ਕਹਿੰਦੇ ਨੇ ਇਹਦੇ ਵਿੱਚ ਪਾਵਾਂਗੇ ਆਪਾਂ ਉਬਲੇ ਹੋਏ ਆਲੂ। ਉਬਲੇ ਹੋਏ ਆਲੂ ਪਾ ਕੇ ਇਹਦੇ ਵਿੱਚ ਉਹ ਤੁਹਾਡੇ ਆਪਣੇ ਹਿਸਾਬ ਨਾਲ ਪਾ ਲਿਓ ਤੁਸੀਂ ਜਿੰਨੇ ਪਾਉਣੇ ਆ, ਲੇਕਿਨ ਇਹ ਆਪਣੀ ਕੁਆਂਟਿਟੀ ਦੇ ਹਿਸਾਬ ਨਾਲ ਬਣਾ ਰਿਹਾ ਅੰਦਾਜ਼ੇ ਨਾਲ। ਤੁਸੀਂ ਆਪਣੇ ਜਦ ਘਰੇ ਬਣਾਓ ਤਾਂ ਆਪਣੇ ਹਿਸਾਬ ਨਾਲ ਬਣਾਇਓ ਬਸ। ਉੱਤੋਂ ਦੀ ਇਹਨੇ ਪਾ ਲਿਆ ਮਸਾਲਾ, ਗਰਮ ਮਸਾਲਾ, ਅਤੇ ਆਪਣੇ ਕਹਿੰਦੇ ਨੇ ਨੂਣ ਪਾ ਤਾ ਵਿੱਚ। ਨੂਣ ਤੋਂ ਬਾਅਦ ਇਹਨੇ ਆਪਣੇ ਕਹਿੰਦੇ ਨੇ ਹੁਣ ਪਾਊਗਾ ਇਹ ਪਾਓ ਭਾਜੀ ਮਸਾਲਾ। ਪਾਓ ਭਾਜੀ ਮਸਾਲਾ ਪਾਉਣ ਤੋਂ ਬਾਅਦ ਫਿਰ ਇਹਨੂੰ ਦਊਗਾ ਗੇੜਾ। ਚਾਟ ਮਸਾਲਾ ਪਾ ਤਾ ਜੀ ਇਹ। ਚਾਟ ਸੌਸ ਪਾਤੀ, ਸੌਸ ਸੋਰੀ ਸੌਸ ਪਾਤੀ ਇਹਦੇ ਵਿੱਚ। ਸੌਸ ਪਾ ਕੇ ਇਹਨੂੰ ਹੁਣ ਆਪਣੇ ਰਲਾਊਗਾ ਪੂਰਾ। ਧਨੀਆ ਪਾਤਾ ਇਹਦੇ ਵਿੱਚ। ਕਾਫੀ ਕੁਛ ਪਾ ਦਿੰਦੇ ਹਾਂ, ਤੁਸੀਂ ਵੀ ਪਾ ਸਕਦੇ ਹੋ ਘਰੇ ਜਦੋਂ ਬਣਾਓ ਤਾਂ ਤੁਸੀਂ ਜਿਹੜਾ ਕੁਛ ਮਰਜ਼ੀ ਪਾ ਸਕਦੇ ਹੋ ਵੈਜੀਟੇਬਲ, ਤੁਹਾਡੀ ਇੱਛਾ ਅਨੁਸਾਰ। ਫਿਰ ਇਹਨੂੰ ਐਵੇਂ ਮੈਸ਼ ਕਰ ਲੈਣਾ ਗਾ ਚੰਗੀ ਤਰ੍ਹਾਂ। ਗਰਮ ਹੋ ਗਿਆ, ਨਾਲੇ ਉਹ ਉਬਲ ਰਿਹਾ, ਨਾਲੇ ਗਰਮ ਹੋ ਰਿਹਾ, ਨਾਲੇ ਇਹ ਮੈਸ਼ ਕਰੀ ਜਾ ਰਿਹਾ ਆਪਣੇ ਹਿਸਾਬ ਨਾਲ। ਇਹ ਬਲਕ ਕੁਆਂਟਿਟੀ 'ਚ ਬਣਾ ਰਿਹਾ, ਇਸ ਕਰਕੇ ਉਹ ਹੋ ਰਿਹਾ। ਇਹਨੇ ਹੁਣ ਕੰਧ ਬਣਾ ਲਈ ਆਲੂਆਂ ਦੀ, ਜਿਹੜੇ ਆ ਉਹ ਕੀਤੇ ਸੀ ਵਿੱਚ ਦੀ। ਇਹਨੇ ਫੇਰ ਮੱਖਣ ਦੀ ਟਿੱਕੀ ਸਿੱਟਤੀ ਅਮੂਲ ਬਟਰ ਦੀ। ਆ ਇਹਦੇ ਵਿੱਚ ਇਹਨੇ ਸਿੱਟਤੀ ਗਾਰਲਿਕ ਬ੍ਰੈਡ ਦਾ ਘੋਲ ਬਣਾਇਆ ਹੋਇਆ ਸੀਗਾ, ਉਹ ਸਿੱਟਤਾ ਇਹਨੇ। ਹਾਂਜੀ, ਉਹ ਸਿੱਟਣ ਤੋਂ ਬਾਅਦ ਇਹਨੇ ਪਾਤੀਆਂ ਸੌਸ, ਚਾਟ ਚਿੱਲੀ ਸੌਸ ਪਾਤੀ ਇਹਨੇ ਜੀ। ਪਾਉਣ ਤੋਂ ਬਾਅਦ ਇਹਨੇ ਹੁਣ ਉਹ ਪਾਤਾ ਜੀ ਪਾਓ ਭਾਜੀ ਮਸਾਲਾ। ਫੇਰ ਟੇਸਟ ਵਧੀਆ ਆ ਜਾਂਦਾ ਪਾਓ ਭਾਜੀ ਮਸਾਲਾ ਪਾ ਕੇ ਇਹਦੇ ਵਿੱਚ, ਭਾਜੀ ਦੇ ਵਿੱਚ।
ਪਾਉਣ ਤੋਂ ਬਾਅਦ ਜੀ ਇਹਨੇ ਕੀ ਕੀਤਾ, ਇਹਨੂੰ ਵਿੱਚ ਇਹਦੇ ਥੋੜ੍ਹਾ ਜਿਹਾ ਨੂਣ ਹੋਰ ਪਾ ਲਿਆ ਹੈ, ਟੇਸਟ ਵਧੀਆ ਆ ਜਾਵੇ। ਇਹਨੂੰ ਹੁਣ ਰਲਾਊਗਾ ਇਹ ਉਹ ਪਾ ਕੇ, ਪਾਣੀ ਪਾ ਕੇ, ਪਾਣੀ ਪਾ ਕੇ ਇਹਨੂੰ ਰਲਾ ਲੈਣਾ। ਆਹ ਦੇਖੋ ਜੀ, ਇਹ ਬਣਾ ਰਿਹਾ ਘੋਲ, ਪੂਰਾ ਤਿਆਰ ਹੋ ਗਿਆ। ਦੇਖੋ ਜੀ, ਵਧੀਆ ਤਰੀਕੇ ਨਾਲ ਉਬਲਣ ਲੱਗ ਗਿਆ। ਆਹਾ ਹਾ, ਕਿੰਨਾ ਸੋਹਣਾ ਲੱਗ ਰਿਹਾ। ਧਨੀਆ ਪਾ ਤਾ ਉੱਤੋਂ ਦੀ, ਧਨੀਆ ਧੁਨੀਆ ਪਾ ਕੇ ਵਧੀਆ ਇਹਨੂੰ ਫੇਰ ਰਲਾ ਲਿਆ ਇਹਨੇ, ਸਾਰਾ ਹੀ ਰਲਾ ਲਿਆ ਹੁਣ ਤਾਂ। ਸਾਰਾ ਰਲਾ ਕੇ ਇਹਨੇ ਹੁਣ ਆਪਣੇ ਕਹਿੰਦੇ ਨੇ ਇਹਨੂੰ 5-10 ਮਿੰਟ ਇਹਨੂੰ ਉਬਾਲੀ ਮਾਰੂਗਾ ਇਹ, ਕਿ ਹਾਂ ਵੀ ਪੱਕ ਜਾਵੇ ਚੰਗੀ ਤਰ੍ਹਾਂ ਸਬਜ਼ੀ। ਤੁਸੀਂ ਵੀ ਜਦੋਂ ਆਪਣੇ ਘਰੇ ਬਣਾਓ ਤਾਂ ਐਵੇਂ ਸ਼ਾਂਤੀ ਨਾਲ ਬਣਾਇਓ, ਬਹੁਤ ਵਧੀਆ ਬਣਦੀ ਆ। ਆਹ ਦੇਖੋ ਜੀ, ਕਿੰਨੀ ਸੋਹਣੀ ਲੱਗ ਰਹੀ ਆ, ਤਿਆਰ ਹੋ ਗਈ ਆ। ਹੁਣ ਇਹ ਪਾਓ ਲਾ ਰਿਹਾ ਹੈਗਾ। ਪਾਓ ਆ ਤੁਸੀਂ ਆਹ ਬ੍ਰੈਡ ਬਾਜ਼ਾਰੋਂ ਲੈ ਆਉਣੀ ਆ, ਰੈਡੀਮੇਡ ਮਿਲ ਜਾਂਦੀ ਆ। ਬਾਜ਼ਾਰੋਂ ਲਿਆ ਕੇ ਦੇਖੋ, ਮੱਖਣੀ ਪਾ ਕੇ ਵਿੱਚ, ਧਨੀਆ ਪਾ ਕੇ, ਘਰੇ ਚਟਨੀ ਆਪ ਕੁੱਟ ਪੀਸ ਲਓ, ਚਟਨੀ ਆਪ ਬਣਾ ਲਓ, ਪਿਆਜ਼ ਤੁਸੀਂ ਆਪ ਕੱਟ ਲਓ, ਵਧੀਆ ਹੋ ਜਾਂਦਾ ਹੈਗਾ। ਪਾ ਕੇ ਹੁਣ ਇਹਨੇ ਪਾਓ ਗਰਮ ਕਰਨੇ ਨੇ। ਆਹ ਬਾਜ਼ਾਰੋਂ ਨੋਰਮਲ ਮਿਲ ਜਾਂਦੇ ਨੇ ਪਾਓ, ਕੋਈ ਵੱਡੀ ਗੱਲ ਨਹੀਂ ਹੈਗੀ, ਇਹ ਨੋਰਮਲ ਮਿਲ ਜਾਂਦੇ ਨੇ। ਇਹਨਾਂ ਨੂੰ ਗਰਮ ਕਰਕੇ ਮੱਖਣ ਨਾਲ ਹੀ ਪੂਰਾ ਗਰਮ ਕਰਕੇ, ਗਰਮ ਕਰਨ ਤੋਂ ਬਾਅਦ ਇਹਦੇ ਵਿੱਚ ਪਾਓ ਭਾਜੀ ਲਾ ਲੈਣਾ। ਚੰਗਾ ਜੀ, ਧੰਨਵਾਦ।